ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਾਰਨ ਰਹੇ ਅੱਜ ਟਿੱਬਾ ਥਾਣੇ ਦੇ ਬਾਹਰ ਬੈਠੇ ਹੋ ਆਪ?
ਇੱਥੇ ਇੱਕ ਪੰਚਮ ਪੰਡਤ ਨਾਮ ਦਾ ਬੰਦਾ ਹੈ ਜੋ ਬਿਹਾਰੀ ਹੈ। ਸੋ ਪਹਿਲਾਂ ਵੀ ਉਹ ਹਰਕਤਾਂ ਇੱਦਾਂ ਮਾੜੀਆਂ ਚੰਗੀਆਂ ਕਰਦਾ ਰਹਿੰਦਾ।
ਕੈਮਰੇ ਦੇਖ ਕੇ, ਕੈਮਰੇ ਕੈਮਰੇ।
ਸੋ ਇਸ ਵਾਰੀ ਉਹਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਇੱਕ ਵੀਡੀਓ ਸੀਗੀ, ਉਹਨੂੰ ਵਾਇਰਲ ਕੀਤਾ ਅਤੇ ਪਹਿਲਾਂ ਪਹਿਲਾਂ ਵੀ ਉਹਨਾਂ ਦੀ ਕਈ ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਰਹੀਆਂ ਆ। ਸੋ ਇਹਦੇ ਵਿਰੋਧ ਦੇ ਵਿੱਚ ਅਸੀਂ ਸਾਰੇ ਬੈਠੇ ਹਾਂ। ਦੋ ਤਿੰਨ ਦਿਨ ਹੋ ਗਏ ਸੀਗੇ ਪੁਲਿਸ ਦੇ ਇੱਥੇ ਥਾਣੇ ਚੱਕਰ ਕੱਟਦਿਆਂ ਨੂੰ ਅਤੇ ਕਾਰਵਾਈ ਨਹੀਂ ਸੀ ਹੋ ਰਹੀ।
ਅੱ-
ਸੋ ਆ ਸਾਰੇ ਭਰਾ ਇਸੇ ਵਿਸ਼ੇ ਦੇ ਉੱਤੇ ਇਕੱਠੇ ਹੋਏ।
ਅੱਛਾ ਜੀ, ਕਿਸ ਤਰ੍ਹਾਂ ਮਤਲਬ ਕਿ ਦੇਖਦੇ ਹੋ ਕਿ ਕਾਰਵਾਈ ਨਾ ਹੋਣਾ, ਕਿਸੇ ਵੀ ਧਰਮ ਦੇ ਪ੍ਰਤੀ ਕੋਈ ਵੀ ਟਿੱਪਣੀ ਕਰ ਦੇਵੇ?
ਦੇਖੋ, ਸਾਡੇ ਜਥੇਦਾਰ ਸਾਹਿਬ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਇੱਕ ਗੱਲ ਆਖਦੇ ਹੁੰਦੇ ਆ, ਕਹਿੰਦੇ ਵੀ ਇੱਥੇ ਸਿੱਖ ਸਾਰੇ ਗੁਲਾਮ ਨੇ, ਅਤੇ ਮੈਂ ਉਸ ਗੱਲ ਨਾਲ ਉਹਨਾਂ ਦੀ ਨਾਲ ਸੌ ਪਰਸੈਂਟ ਸਹਿਮਤ ਹਾਂ। ਜੇ ਗੁਲਾਮ ਨਾ ਹੁੰਦੇ ਤੇ ਗੁਰਬਚਨੇ ਨੇ ਜੋ ਉੱਨੀ ਸੌ ਅਠੱਤਰ ਦੇ ਵਿੱਚ ਸਾਡੇ ਤੇਰ੍ਹਾਂ ਸਿੰਘਾਂ ਨੂੰ ਸ਼ਹੀਦ ਕੀਤਾ ਸੀ ਅੰਮ੍ਰਿਤਸਰ ਦੇ ਵਿੱਚ, ਉਹਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। ਚੁਰਾਸੀ ਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। ਅਤੇ ਇਹ ਵੀ ਤੁਸੀਂ ਆਹ ਦੇਖ ਹੀ ਰਹੇ ਹੋ, ਜੇ ਇਹੀ ਕੋਈ ਸਿੱਖ ਹੁੰਦਾ ਤਾਂ ਪਹਿਲਾਂ ਉਹਨੂੰ ਬੰਦ ਕਰਨਾ ਸੀ, ਬਾਅਦ ਵਿੱਚ ਪਰਚਾ ਹੋਣਾ ਸੀ।
ਹਾਂਜੀ।
ਅਤੇ ਇੱਥੇ ਇਹ ਉਡੀਕ ਪਤਾ ਨਹੀਂ ਕਿਸ ਚੀਜ਼ ਦੀ ਹੋ ਰਹੀ ਹੈ।
ਅੱਛਾ, ਲੱਗਦਾ ਕਿ ਇੱਕ ਪ੍ਰੋਟੈਸਟ ਦੇ ਨਾਲ ਹੀ ਕੋਈ ਕਾਰਵਾਈ ਹੋਏਗੀ ਜੀ ਇੱਥੇ ਜੇ ਆਪਾਂ ਬੈਠਾਂਗੇ ਤਾਂ ਹੀ ਕੋਈ ਕਾਰਵਾਈ ਹੋਏਗੀ?
ਦੇਖੋ, ਹੋਰ ਕੋਈ ਰਾਹ ਨਹੀਂ ਬਚਦਾ ਆਪਣੇ ਕੋਲੇ। ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ ਹੈ। ਅਤੇ ਹੁਣ ਜੇ ਕਾਰਵਾਈ ਕਰੇ ਪ੍ਰਸ਼ਾਸਨ ਤੇ ਇਹਨਾਂ ਦਾ ਸਾਰਿਆਂ ਦਾ, ਸਿੰਘਾਂ ਦਾ, ਜਿੰਨੇ ਵੀ ਸਾਡੇ ਨਾਲ ਬੈਠੇ ਆ, ਚਲੋ ਇਹਨਾਂ ਦਾ ਜਿਹੜਾ ਗੁੱਸਾ ਆ, ਕ੍ਰੋਧ ਆ, ਸ਼ਾਂਤ ਹੋ ਜਾਊਗਾ। ਪਰ ਨਾ ਕਾਰਵਾਈ ਹੋਣ ਦੇ ਕਾਰਨ ਸਾਰਿਆਂ ਦੇ ਮਨ ਨੂੰ ਠੇਸ ਪਹੁੰਚੀ ਹੈ ਅਤੇ ਇਹ ਪ੍ਰੋਟੈਸਟ ਖਤਮ ਨਹੀਂ ਹੋਣਾ, ਇਹ ਗਾਂਹ ਗਾਂਹ ਵਧਣਾ ਹੀ ਹੈ। ਜੇ ਪੁਲਿਸ ਕਾਰਵਾਈ ਨਾ ਕਰੇਗੀ ਤੇ ਹੋਰ ਕ੍ਰੋਧ ਸਾਡਾ ਵਧਣਾ ਹੀ ਹੈ। ਹਾਂਜੀ, ਬਿਲਕੁਲ ਜੀ, ਵੱਡੇ ਲੈਵਲ 'ਤੇ ਜਾਊਗਾ ਜੀ।
ਬਾਬਾ ਜੀ, ਕਿਹੜੀ ਜਥੇਬੰਦੀ ਤੋਂ, ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਪ੍ਰੈਸ ਵਾਲੇ ਵੀਰਾਂ ਦਾ। ਅਸੀਂ ਨਿਹੰਗ ਸਿੰਘ ਖਾਲਸਾ ਦਲ ਤੋਂ ਹੈਗੇ ਆ ਜੀ, ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਛਿਆਨਵੇਂ ਕਰੋੜੀ, ਉਹਨਾਂ ਵੱਲੋਂ ਸਿੰਘ ਅਸੀਂ ਆਏ ਹੈਗੇ ਆ ਜੀ।
ਅੱਛਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿਸੇ ਵਿਅਕਤੀ ਵੱਲੋਂ ਕਿਸੇ ਵੀ ਧਰਮ ਬਾਰੇ ਕੋਈ ਗਲਤ ਬੋਲ ਦਿੱਤਾ ਜਾਂਦਾ ਤੇ ਉਹਦੇ ਬਾਅਦ ਕਾਰਵਾਈ ਨਾ ਹੋਣਾ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਮੰਦਭਾਗੀ ਇਹ ਗੱਲ ਆ। ਕੋਈ ਵੀ ਸ਼ਖਸ ਆ ਜੋ ਕੋਈ ਇਹੋ ਜਿਹੀ ਹਰਕਤ ਕਰਦਾ, ਜਿਵੇਂ ਪੰਚਮ ਨਾਮ ਦੇ ਇੱਕ ਵਿਅਕਤੀ ਨੇ ਸਾਡੇ ਸੰਤਾਂ ਬਾਰੇ ਜੋ ਟਿੱਪਣੀ ਪੋਸਟ ਪਾਈ ਆ, ਉਹ ਪਰਸੋਂ ਦੇ ਸਿੰਘ ਇੱਥੇ ਥਾਣੇ 'ਚ ਸੰਘਰਸ਼ ਕਰ ਰਹੇ ਆ ਉਹ 'ਤੇ ਕਾਰਵਾਈ ਕਰਾਉਣ ਨੂੰ। ਇੱਕ ਵੀ ਗੱਲ ਨਹੀਂ ਸੁਣੀ ਜਾ ਰਹੀ। ਉਹ ਵਿਸ਼ੇ 'ਤੇ ਅਸੀਂ ਅੱਜ ਇਕੱਠੇ ਹੋਏ ਹਾਂ ਅਤੇ ਭਗਵੰਤ ਮਾਨ ਸਰਕਾਰ ਇਹੀ ਟਾਹਰਾਂ ਮਾਰਦੀ ਆ ਬਈ ਕੋਈ ਵੀ ਕ੍ਰਾਈਮ ਹੁੰਦਾ, ਕੋਈ ਕੋਈ ਭੜਕਾਹਟ ਪੈਦਾ ਕਰਦਾ, ਕੋਈ ਦੰਗਿਆਂ ਦੀ ਸਥਿਤੀ ਪੈਦਾ ਕਰਦਾ, ਨਾਲ ਦੀ ਨਾਲ ਹੀ ਉਹ 'ਤੇ ਕਾਰਵਾਈ ਹੋਊ। ਪਰ ਆਹ ਦੰਗਿਆਂ ਵਾਲਾ ਮਾਹੌਲ ਇਹਨੇ ਕੱਲ੍ਹ ਬਣਾ ਦੇਣਾ ਸੀਗਾ, ਸੋ ਮਹਾਰਾਜ ਦੀ ਕਿਰਪਾ ਨਾਲ ਬਚਤ ਰਹੀ। ਪਰ ਪੁਲਿਸ ਪ੍ਰਸ਼ਾਸਨ ਦੀ ਇੰਨੀ ਲਾਪਰਵਾਹੀ ਆ, ਉਹਨਾਂ ਨੇ ਹਜੇ ਤਾਈਂ ਉਹਨੂੰ ਇੱਕ ਵੀ ਲਫ਼ਜ਼ ਨਹੀਂ ਕਿਹਾ, ਨਾ ਹੀ ਉਹਨੂੰ ਫੜਿਆ, ਨਾ ਹੀ ਕੋਈ ਉਹ 'ਤੇ ਕੋਈ ਵਾਰੰਟ ਇਸ਼ੂ ਕੀਤਾ ਜੀ।
ਠੀਕ ਹੈ, ਤੇ ਇਹ ਪ੍ਰੋਟੈਸਟ ਕਿੰਨੀ ਦੇਰ ਤੱਕ ਲੱਗੇਗਾ ਤੇ ਧਰਨਾ ਕਿੰਨੀ ਕੁ ਦੇਰ ਤੱਕ ਜਾਰੀ ਰਹੇਗਾ?
ਇਹ ਜਿੰਨਾ ਚਿਰ ਉਹ 'ਤੇ ਕਾਰਵਾਈ ਨਹੀਂ ਹੁੰਦੀ, ਅਸੀਂ ਉਨਾ ਚਿਰ ਪ੍ਰੋਟੈਸਟ ਜਾਰੀ ਰੱਖਾਂਗੇ। ਜੇ ਇਹਨਾਂ ਨੇ ਸਾਡੀ ਗੱਲ ਨਾ ਸੁਣੀ, ਅਸੀਂ ਇਹਨਾਂ ਦੇ ਥਾਣੇ ਨੂੰ ਜਿੰਦਾ ਵੀ ਮਾਰਾਂਗੇ।
ਠੀਕ ਹੈ ਜੀ। ਕੀ ਨਾਮ ਹੈ ਜੀ?
ਅ, ਮੇਰਾ ਨਾਮ ਮਿਹਰਦੀਨ ਸੈਫੀ ਹੈ। ਮੈਂ ਸੈਫੀ ਸੰਘਰਸ਼ ਸਮਿਤੀ ਦਾ ਪੰਜਾਬ ਪ੍ਰਧਾਨ ਵੀ ਹਾਂ ਇੱਥੇ ਅਤੇ ਮੈਂ ਨਾਮਦੇਵ ਕਲੋਨੀ ਰਹਿੰਦਾ। ਜਿਹੜਾ ਅੱਜ ਮੁੱਦਾ ਆਇਆ ਇਹ ਇਹ ਵੀ ਨਾਮਦੇਵ ਕਲੋਨੀ ਦਾ ਇੱਕ ਬੰਦਾ, ਪੰਚਮ ਨਾਮ ਦਾ ਬੰਦਾ ਵਾ। ਇਹ ਪਰਸੋਂ ਰਾਤ ਦੀ ਗੱਲ ਹੈ, ਹੈਰਾਨੀ ਵਾਲੀ ਗੱਲ ਹੈ ਕਿ ਪਰਸੋਂ ਰਾਤ ਨੂੰ ਇੱਥੇ ਕੰਪਲੇਂਟ ਕਰਾ ਕੇ ਆਏ ਹਾਂ, ਕੱਲ੍ਹ ਡਿਪਟੀ ਸਾਹਿਬ ਕੋਲ ਜਾ ਕੇ ਆਏ ਹਾਂ। ਸਾਰੇ ਸਾਰੇ ਇਕੱਠੇ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਹੋ ਕੇ ਗਏ ਸੀ। ਬਟ ਅੱਜ ਤ- ਹੁਣ ਤੱਕ ਕੋਈ ਵੀ ਕਾਰਵਾਈ ਇੱਥੇ ਕੁਛ ਨਹੀਂ ਹੋਈ, ਨਾ ਕੋਈ ਪਰਚਾ ਹੋਇਆ, ਨਾ ਕੋਈ ਪੱਕੀ ਕੰਪਲੇਂਟ ਹੈ। ਇਸ ਕਰਕੇ ਇੱਥੇ ਸਾਨੂੰ ਅ, ਧਰਨਾ ਲਾਉਣਾ ਪਿਆ। ਸਾਡੀ ਨਾਮਦੇਵ ਕਲੋਨੀ ਦੇ ਵਿੱਚ ਲੋਕੀ ਬੜੇ ਪਿਆਰ ਨਾਲ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਰਹਿੰਦੇ ਆ। ਕੁਝ ਇਹੋ ਜਿਹੇ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਕਿ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੇ, ਉਹ ਇਸ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਲੋਕਾਂ ਦੇ ਨਕੇਲ ਕਸੀ ਜਾਵੇ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਕਿਉਂਕਿ ਦੇਖੋ ਖਾਲਸਾ ਜੀ ਵੀ ਆਏ ਆ, ਸਾਰੇ ਜਥੇਬੰਦੀਆਂ ਇੱਥੇ ਆਈਆਂ, ਇਹ ਫਿਰ ਵੀ ਇਹ ਪਰਚਾ ਨਹੀਂ ਹੋ ਰਿਹਾ। ਜਿਹੜੀ ਬਣਦੀ ਕਾਰਵਾਈ ਹੈ ਉਹ ਅ, ਮੇਰੀ ਰਿਕੁਐਸਟ ਹੈ ਪ੍ਰਸ਼ਾਸਨ ਤੋਂ, ਇਹ ਜਲਦੀ ਤੋਂ ਜਲਦੀ ਕੀਤੀ ਜਾਵੇ, ਨਹੀਂ ਤਾਂ ਇਹ ਧਰਨਾ ਵੱਧ ਤੋਂ ਵੱਧ ਹੁਣ ਫੋਨ ਕਰਤੇ ਸਾਰੇ ਨੇ, ਇੱਥੇ ਅ, ਬਹੁਤ ਸੰਗਤ ਇਕੱਠੀ ਹੋ ਜਾਣੀ ਹੈ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਆਇਆ ਪਰਮਿੰਦਰ ਸਿੰਘ ਖਾਲਸਾ ਮਾਛੀਵਾੜਾ ਤੋਂ। ਜਥੇਦਾਰ ਬਲਵਿੰਦਰ ਸਿੰਘ ਸੋੜਾ ਖੰਨਾ ਦੀ ਅਗਵਾਈ ਵਿੱਚ ਅਸੀਂ ਆ ਕੇ ਸਿੱਖ ਸੰਗਤਾਂ ਵਿੱਚ ਹਾਜ਼ਰੀ ਭਰੀ ਆ, ਜੋ ਕਿ ਪੰਡਮ ਜੋ ਕਿ ਪੰਡਤ ਵੱਲੋਂ ਇਹ ਕਾਨੂੰਨੀ ਹਰਕਤ ਕੀਤੀ ਗਈ ਆ, ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ। ਸਾਡੀ ਇਹੀ ਸਿੱਖ ਸੰਗਤ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚੇ। ਜੋ ਉਹਨਾਂ ਨੇ ਜਰਨੈਲ ਸਿੰਘ ਬਾਰੇ ਬੋਲਿਆ ਆ, ਜੇ ਇਹੀ ਸਿੱਖ ਸੰਗਤ ਉਹਨਾਂ ਬਾਰੇ ਬੋਲਦੀ ਤਾਂ ਉਹ ਵੀ ਭੜਕਦੇ ਇੱਦਾਂ ਹੀ ਆ ਨਾ, ਜਿਵੇਂ ਹੁਣ ਅਸੀਂ ਭੜਕਦੇ ਹਾਂ, ਇੱਥੇ ਧਰਨੇ ਲਾ ਕੇ ਬੈਠੇ ਹਾਂ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਵੱਧ ਤੋਂ ਵੱਧ ਪਰਚੇ ਕੀਤੇ ਜਾਣ, ਜੋ ਉਹ ਅੱਗੇ ਤੋਂ ਕਿਸੇ ਨਾਲ ਇੱਦਾਂ ਦੀ ਘਿਨਾਉਣੀ ਹਰਕਤ ਨਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਤੁਸੀਂ ਥਾਣੇ ਤੋਂ ਇਲਾਵਾ ਸਾਈਬਰ ਸੈੱਲ 'ਚ ਵੀ ਕੰਪਲੇਂਟ ਦਿੱਤੀ ਹੈ ਕਿ ਨਹੀਂ?
ਨਹੀਂ, ਇਸ ਬਾਰੇ ਨਹੀਂ ਸਾਨੂੰ ਕੋਈ ਪਤਾ ਜੀ।
ਹੂੰ।
ਹਾਂਜੀ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਭਾਜੀ ਜਿਹੜੇ ਆਪਾਂ ਇੱਥੇ ਇਕੱਠ ਕੀਤਾ ਆ, ਇਹ ਦੱਸਿਆ ਹੀ ਆ ਤੁਹਾਨੂੰ ਜਿੱਦਾਂ ਜਥੇਬੰਦੀਆਂ ਨੇ ਵੀ ਮੈਂ ਖੁਦ ਨਾਮਦੇਵ ਕਲੋਨੀ ਦਾ ਵਸਨੀਕ ਹਾਂ ਭਾਜੀ, ਇੱਥੇ ਜੰਮੇ ਪਲੇ ਹਾਂ ਅਸੀਂ। ਅਤੇ ਉਹ ਜਿਹੜੇ ਬੰਦੇ ਵਿਰੋਧ ਅਸੀਂ ਇੱਥੇ ਬੈਠੇ ਹਾਂ, ਉਹ ਬੰਦਾ ਵੀ ਭਾਜੀ ਇੱਕ ਪੰਚਮ ਨਾਮ ਦਾ ਵਾ, ਪ੍ਰਵਾਸੀ ਆ। ਉਹ ਬੰਦੇ ਨੇ ਇੰਨਾ ਕੁ ਗੰਦ ਪਾਇਆ ਹੋਇਆ ਨਾ ਭਾਜੀ, ਅਸੀਂ ਪਹਿਲਾਂ ਵੀ ਉਹਨੂੰ ਕਈ ਵਾਰੀ, ਮੈਂ ਆਪ ਉਹਨੂੰ ਵਾਰਨਿੰਗ ਦਿੱਤੀ ਹੋਈ ਆ। ਪਹਿਲਾਂ ਵੀ ਇੱਕ ਦੋ ਪੋਸਟਾਂ ਉਹਨੇ ਪਾਈਆਂ ਨੇ, ਮੈਂ ਉਹਨੂੰ ਕਿਹਾ ਕਿ ਵੀਰ ਮੇਰਿਆ ਵੀ ਇਹ ਚੀਜ਼ਾਂ ਨਾ ਕਰ, ਅਤੇ ਪਰ ਉਹ ਬੰਦਾ ਕੁਝ ਕੁ ਟਾਈਮ ਲਈ ਸੁਧਰਦਾ, ਉਹ ਫਿਰ ਪੁਰਾਣੀਆਂ ਹਰਕਤਾਂ 'ਤੇ ਆ ਜਾਂਦਾ ਆ। ਅਤੇ ਆਹ ਪਰਸੋਂ ਦੀ ਗੱਲ ਆ ਬਈ, ਚਲੋ ਸਾਨੂੰ ਪਤਾ ਲੱਗਿਆ ਉਹਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੋਈ ਇੱਕ ਪੁਰਾਣੀ ਵੀਡੀਓ ਆ, ਉਹ ਵੀਡੀਓ ਆਪਣੇ ਫੇਸਬੁੱਕ 'ਤੇ ਪੋਸਟ ਦੇ ਜ਼ਰੀਏ ਸ਼ੇਅਰ ਕਰ ਰਿਹਾ, ਅੱਗੇ ਦੀ ਅੱਗੇ ਕਰਨ ਨੂੰ ਕਹਿ ਵੀ ਰਿਹਾ ਵਾ, ਅਤੇ ਜਿਹਦੇ ਵਿੱਚ ਬੜਾ ਹੀ ਮੰਦਾ ਬੋਲਿਆ ਗਿਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ, ਜੋ ਕਿ ਉਹ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ। ਅਤੇ ਅਸੀਂ ਪਰਸੋਂ ਭਾਜੀ ਤਕਰੀਬਨ ਦੇਖ ਲਓ ਸਾਢੇ ਦਸ ਵਜੇ, ਗਿਆਰਾਂ ਵਜੇ ਥਾਣੇ ਆਏ ਹਾਂ। ਅਸੀਂ ਇੱਥੇ ਪਰ ਰਿਪੋਰਟ ਵੀ ਕੀਤੀ, ਸਾਰਾ ਕੁਝ ਕੀਤਾ। ਪਰਸੋਂ ਇੱਥੋਂ ਅਸੀਂ ਇੱਕ ਵਜੇ ਗਏ ਹਾਂ, ਕੱਲ੍ਹ ਸਾਰਾ ਦਿਨ ਹੋ ਗਿਆ, ਅੱਜ ਦੇਖ ਲਓ, ਪਰ ਸਾਡੀ ਕੋਈ ਕਾਰਵਾਈ ਨਹੀਂ ਹੋਈ। ਨਾ ਤਾਂ ਪੁਲਿਸ ਨੇ ਉਹ ਬੰਦੇ ਨੂੰ ਕਿਤੇ ਇੱਥੇ ਥਾਣੇ ਬੁਲਾਇਆ ਵੀ ਜੇ ਉਹਦੇ ਕੋਲੋਂ ਕੋਈ ਪੁੱਛਗਿੱਛ ਲਈਏ, ਵੀ ਜੇ ਕੋਈ ਤੁਹਾਡਾ ਬਹਿ ਕੇ ਹੱਲ ਹੁੰਦਾ ਤਾਂ ਅਸੀਂ ਕਰਵਾ ਦਿੰਦੇ ਹਾਂ, ਪਰ ਨਹੀਂ, ਉਹ ਬੰਦਾ ਵੀ ਅੱਜ ਦੀ ਤਰੀਕ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਉਹ ਬੰਦਾ ਆਪਣੀ ਫੇਸਬੁੱਕ 'ਤੇ ਸਟੇਟਸ ਕੀ ਲਾ ਰਿਹਾ ਕਿ ਨਾਮਦੇਵ ਕਲੋਨੀ ਦਾ ਸ਼ੇਰ ਕੌਣ ਆ ਜੀ, ਪੰਚਮ ਪੰਡਤ। ਇੱਦਾਂ ਦੀ ਸਾਨੂੰ ਉਹ ਚੈਲੰਜ ਕਰ ਰਿਹਾ। ਪਰ ਤੁਸੀਂ ਇਹ ਦੇਖੋ ਵੀ ਅਸੀਂ ਫਿਰ ਵੀ ਅੱਜ ਬਜ਼ੁਰਗਾਂ ਦੇ ਕਹਿਣ 'ਤੇ ਬਰਦਾਸ਼ਤ ਕਰਕੇ ਬੈਠੇ ਹਾਂ, ਉਹ ਬੰਦੇ ਨੂੰ ਅਸੀਂ ਟੱਚ ਨਹੀਂ ਕੀਤਾ। ਅਤੇ ਜੇ ਭਾਜੀ ਇਹੀ ਗੱਲ ਅਤੇ ਜੇ ਇਹੀ ਗੱਲ ਭਾਜੀ ਅਸੀਂ ਆਹ ਦੇਖ ਲਓ ਤੁਸੀਂ, ਆਹ ਲਾ ਰਿਹਾ ਜੀ ਉਹ, ਆਹ ਦੇਖ ਲਓ ਕੀ ਕਹਿ ਰਿਹਾ ਉਹ ਵੀ ਇੱਕ ਹੀ ਆਦਮੀ ਪਾਵਰਫੁੱਲ ਆ ਪੰਡਤ। ਵੀ ਕੀ ਗੱਲ ਯਾਰ, ਅਸੀਂ ਪਾਵਰ 'ਚ ਨਹੀਂ ਹੈਗੇ? ਤੂੰ ਇੱਕ ਵਾਰੀ ਸਿੱਧਾ ਫਿਰ ਸਾਨੂੰ ਚੈਲੰਜ ਕਰਕੇ ਕਹਿ ਵੀ ਅਸੀਂ ਪਾਵਰ ਦੇਖਣੀ, ਫਿਰ ਅਸੀਂ ਤੈਨੂੰ ਸਿੱਧੇ ਜ਼ਰੀਏ ਪਾਵਰ ਦਿਖਾਈਏ। ਪਰ ਨਹੀਂ, ਅਸੀਂ ਕਹਿੰਦੇ ਹਾਂ ਕਾਨੂੰਨ ਮੁਤਾਬਕ ਕੋਈ ਕਾਰਵਾਈ ਕਰੀਏ, ਪਰ ਨਹੀਂ, ਸਾਡੀ ਕਾਨੂੰਨ ਵੀ ਭਾਜੀ ਕੋਈ ਸਾਡੀ ਮਦਦ ਨਹੀਂ ਕਰ ਰਿਹਾ ਹੈਗਾ। ਅੱਜ ਜਥੇਬੰਦੀਆਂ ਅਸੀਂ ਕਿੱਥੋਂ ਜੀਰੇ ਤੋਂ ਬੁਲਾਈਆਂ, ਕਿੱਥੋਂ ਕਿੱਥੋਂ ਬੁਲਾਏ, ਜੀ ਆਹ ਇਕੱਠ ਕੀਤਾ ਵਾ। ਜੇ ਅੱਜ ਵੀ ਸਾਡੀ ਕੋਈ ਕਾਰਵਾਈ ਨਹੀਂ ਨਾ ਕੋਈ ਹੁੰਦੀ ਹੈਗੀ, ਤੇ ਫਿਰ ਦੇਖੋ ਉਹਦੇ ਵਿੱਚ ਸਾਨੂੰ ਕੋਈ ਹੋਰ ਕਦਮ ਚੱਕਣਾ ਪੈਣਾ, ਜਿਹਦੇ ਵਿੱਚ ਫਿਰ ਪੁਲਿਸ ਪ੍ਰਸ਼ਾਸਨ ਸਿੱਧੇ ਤੌਰ 'ਤੇ ਜ਼ਿੰਮੇਦਾਰ ਆ ਭਾਜੀ। ਅਤੇ ਮੈਂ ਇਹੀ ਕਹਿ ਰਿਹਾ ਵੀ ਸਾਡੇ ਮੁਤਾਬਿਕ ਵੀ ਸਾਡੀ ਸੰਗਤ ਦੇ ਕਹਿਣ ਦੇ ਮੁਤਾਬਕ ਉਹਦੇ ਉੱਤੇ ਇੱਕ ਪਰਚਾ ਕੀਤਾ ਜਾਵੇ ਤਾਂ ਕਿ ਉਹ ਅੱਗੇ ਤੋਂ ਕੋਈ ਕਾਰਵਾਈ ਨਾ ਕਰੇ। ਮੈਂ ਇੱਕ ਗੱਲ ਹੋਰ ਕਹੂੰਗਾ ਤੁਹਾਨੂੰ ਮੀਡੀਆ ਦੇ ਜ਼ਰੀਏ, ਜੇ ਕਿਤੇ ਭਾਜੀ ਇਹੀ ਚੀਜ਼ ਅਸੀਂ ਕਿਤੇ ਸਾਡੇ ਜਾਂ ਕਿਸੇ ਬੱਚਿਆਂ ਨੇ ਜਾਂ ਅਸੀਂ ਕਿਸੇ ਨੇ ਕੋਈ ਜੋਸ਼ਪਣੇ ਦੇ ਵਿੱਚ ਆ ਕੇ ਜਾਂ ਉਹਦਾ ਕੋਈ ਨੁਕਸਾਨ ਕਰ ਦਿੱਤਾ ਹੁੰਦਾ ਨਾ, ਹੁਣ ਨੂੰ ਸਾਡੇ ਸਾਡੇ ਉੱਤੇ ਸਾਡੇ ਹੁਣ ਨੂੰ ਕਦੋਂ ਦੇ ਪਰਚੇ ਪਏ ਹੋਣੇ ਸੀਗੇ, ਸਾਨੂੰ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਡੱਕ ਦੇਣਾ ਸੀਗਾ। ਪਰ ਉਹ ਬੰਦਾ ਇੱਕ ਪ੍ਰਵਾਸੀ ਹੋ ਕੇ ਬੀਜੇਪੀ ਨੂੰ ਪ੍ਰਮੋਟ ਕਰ ਰਿਹਾ ਅਤੇ ਅੱਜ ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਦੇਖੋ ਅਸੀਂ ਆਹ ਰੋਡ 'ਤੇ ਬੈਠੇ ਹਾਂ ਜੀ, ਦੱਸੋ ਸਾਡਾ ਹੈ ਜੀ ਕੋਈ? ਬਾਕੀ ਮੈਂ ਬੇਨਤੀ ਕਰਦਾ ਤੁਹਾਡੇ ਮੀਡੀਆ ਜ਼ਰੀਏ ਕਿ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ, ਉਸ ਬੰਦੇ 'ਤੇ ਪਰਚਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ।
ਕੱਲ੍ਹ ਇੱਕ ਐਪਲੀਕੇਸ਼ਨ ਮੂਵ ਹੋਈ ਸੀ ਸਾਡੇ ਕੋਲ ਪੁਲਿਸ ਸਟੇਸ਼ਨ ਟਿੱਬਾ ਦੇ ਵਿੱਚ ਕਿ ਇੱਕ ਵਿਅਕਤੀ ਨੇ ਇੱਕ ਆਪੱਤੀਜਨਕ ਜਿਹੜੀ ਪੋਸਟ ਹੈਗੀ ਹੈ, ਉਹਨੂੰ ਫੇਸਬੁੱਕ ਦੇ ਉੱਤੇ ਸ਼ੇਅਰ ਕੀਤਾ, ਜਿਹਦੇ ਨਾਲ ਉਹਨਾਂ ਨੇ ਕਿਹਾ ਕਿ ਸਾਡੀ ਭਾਵਨਾਵਾਂ ਜਿਹੜੀਆਂ ਉਹਨਾਂ ਨੂੰ ਬਹੁਤ ਠੇਸ ਪਹੁੰਚੀ ਹੈ। ਤੋ ਕੱਲ੍ਹ ਅਸੀਂ ਇਹਨਾਂ ਕੋਲੋਂ ਕੰਪਲੇਂਟ ਲੈ ਲਈ, ਉਹਦੇ ਰਿਗਾਰਡਿੰਗ ਜੋ ਇਨਕੁਆਇਰੀ ਕਰਨੀ ਸੀਗੀ ਉਹ ਚੱਲ ਰਹੀ ਹੈ। ਅਤੇ ਇੱਕ ਇਹਨਾਂ ਕੋਲੋਂ ਅਸੀਂ ਜਿਹੜਾ ਪੈਨ ਡਰਾਈਵ ਦੇ ਵਿੱਚੋਂ ਜਿਹੜਾ ਡੇਟਾ ਹੈ ਉਹ ਵੀ ਲਿਆ ਸੀ, ਲੈਣਾ ਦੇ ਗਏ ਨੇ ਜੀ, ਦੇ ਰਹੇ ਨੇ, ਉਹਨਾਂ ਨੇ ਅਜੇ ਦੇਣ ਲੱਗੇ ਨੇ।
ਹੂੰ
ਉਹਦੇ ਸੰਬੰਧ ਦੇ ਵਿੱਚ ਜਿਹੜੀ ਹੈ ਇਨਕੁਆਇਰੀ ਕਰਕੇ ਸੀਨੀਅਰ ਆਫੀਸਰਸ ਦੇ ਧਿਆਨ ਦੇ ਵਿੱਚ ਲਿਆ ਕੇ ਔਰ ਇਹਦੇ ਉੱਤੇ ਲੀਗਲ ਓਪੀਨੀਅਨਸ ਵਗੈਰਾ ਲੈ ਕੇ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈ, ਉਹ ਜ਼ਰੂਰ ਕੀਤੀ ਜਾਏ।
ਹੂੰ। ਸਰ, ਲੇਕਿਨ ਟਿੱਬਾ ਥਾਣੇ ਦੇ ਬਾਹਰ ਜਿਹੜਾ ਧਰਨਾ ਲਗਾਇਆ ਗਿਆ, ਉਹ ਹੁਣ ਚੁਕਵਾ ਦਿੱਤਾ ਗਿਆ, ਮਤਲਬ ਉਹਨਾਂ ਨੂੰ ਆਸ਼ਵਾਸਨ ਦੇ ਕੇ ਜਾਂ
ਦੇਖੋ ਜੀ, ਮੈਂ ਇਹਨੂੰ ਚੁਕਵਾਉਣ ਵਾਲੀ ਗੱਲ ਨਹੀਂ ਕਹਿੰਦਾ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਅਸੀਂ ਆਪਣੀ ਕਾਨੂੰਨ ਅਨੁਸਾਰ ਕਾਰਵਾਈ ਜਿਹੜੀ ਹੈ, ਉਹ ਲਾਅ ਮੁਤਾਬਕ ਕਾਰਵਾਈ ਹੈ, ਉਹ ਕਰਾਂਗੇ ਔਰ ਉਹ ਕਰ ਰਹੇ ਹਾਂ।
ਹਾਂਜੀ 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 ਹੂੰ ਹੂੰ।
ਜੋ ਉਹਦੀ ਪ੍ਰੋਸੀਡਿੰਗ ਹੈਗੀ ਆ, ਉਹ ਕਰ ਰਹੇ ਹਾਂ।
ਠੀਕ ਹੈ।
ਅਤੇ ਜ਼ਬਰਦਸਤੀ ਤਾਂ ਨਾ ਅਸੀਂ ਚੁਕਵਾਇਆ, ਨਾ ਅਸੀਂ ਉਹਨਾਂ ਨੂੰ ਕੋਈ ਉਹ ਆਪ ਹੀ ਸਹਿਮਤ ਹੋ ਗਏ ਨੇ।
ਹੂੰ ਹੂੰ ਹੂੰ।
ਉਹ ਸਾਰੇ ਸ਼ਹਿਰ ਦੇ ਪਤਵੰਤੇ ਲੋਕ ਨੇ ਅਤੇ ਜਿਹੜੇ ਵੀ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਨੇ, ਉਹ ਉਹਨਾਂ ਨੇ ਵੀ ਬੜੀ ਸੂਝ-ਬੂਝ ਔਰ ਸਮਝ ਦੇ ਨਾਲ ਜਿਹੜਾ ਇਸ ਧਰਨੇ ਨੂੰ ਹਾਲ ਦੀ ਘੜੀ ਉਹਨਾਂ ਨੇ ਜਿਹੜਾ ਮੁਲਤਵੀ ਕਰ ਦਿੱਤਾ।
ਜੀ ਜੀ। ਹੂੰ। ਠੀਕ, ਧੰਨਵਾਦ।